ਬਹੁਤ ਵੱਡਾ ਇੱਕ ਦਾਨੀ ਰਾਜਾ ਹੋਇਆ, ਉਹਦਾ ਨਾਮ ਹੈ ਅਜੇ ਰਾਜਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਉਹਦਾ ਜ਼ਿਕਰ ਆਇਆ। ਕਹਿੰਦੇ ਇੰਨਾ ਵੱਡਾ ਦਾਨੀ ਸੀ, ਉਹ ਮਸ਼ਹੂਰ ਹੋ ਗਿਆ ਸਾਰੇ ਰਾਜ ਵਿੱਚ ਵੀ ਇਦਾਂ ਦਾ ਦਾਨੀ ਰਾਜਾ ਕਿਸੇ ਨੇ ਦੇਖਿਆ ਨਹੀਂ। ਸਵੇਰੇ ਦਿਨ ਚੜ੍ਹਨ ਤੋਂ ਪਹਿਲਾਂ ਉਹਦੇ ਮਹਿਲ ਦੇ ਅੱਗੇ ਮੰਗਣ ਵਾਲਿਆਂ ਦੀ ਲਾਈਨ ਲੱਗ ਜਾਂਦੀ ਸੀ। ਉਹ ਜਿਹੜਾ ਰਾਜਾ ਸੀ, ਆਪਣੇ ਮੂੰਹ ਵਿੱਚ ਅੰਨ ਜਲ ਉਦੋਂ ਪਾਉਂਦਾ ਸੀ ਜਦੋਂ ਸਾਰਿਆਂ ਨੂੰ ਦਾਨ ਦੇ ਦੇਵੇ। ਪਾਣੀ ਦਾ ਘੁੱਟ ਵੀ ਨਹੀਂ ਸੀ ਪੀਂਦਾ। ਸਵੇਰੇ ਉੱਠ ਕੇ ਸੁੱਚੇ ਮੂੰਹ ਉਹਨੇ ਦਾਨ ਕਰਨਾ, ਜਦੋਂ ਉਹਨੇ ਸਾਰਿਆਂ ਨੂੰ ਦਾਨ ਦੇ ਦੇਣਾ ਫਿਰ ਪਾਣੀ ਗ੍ਰਹਿਣ ਕਰਨਾ, ਨਹੀਂ ਤਾਂ ਪਾਣੀ ਵੀ ਨਾ ਪੀਣਾ। ਉਹਦੀ ਜੈ ਜੈਕਾਰ ਹੋ ਗਈ, ਐਡਾ ਵੱਡਾ ਦਾਨੀ ਹੈ ਜੀ, ਪਾਣੀ ਵੀ ਨਹੀਂ ਪੀਂਦਾ, ਪਹਿਲਾਂ ਦਾਨ ਕਰਦਾ ਜੀ। ਉਹਦਾ ਨਾਮ ਮਸ਼ਹੂਰ ਹੋ ਗਿਆ, ਅਜੇ ਰਾਜਾ ਸਭ ਤੋਂ ਵੱਡਾ ਦਾਨੀ ਹੈ। ਵੱਡੇ ਵੱਡੇ ਸਾਧੂ ਉਹਦੇ ਕੋਲ ਦਾਨ ਲੈਣ ਆਉਣ ਲੱਗ ਪਏ, ਉਹਦੀ ਮਸ਼ਹੂਰੀ ਹੋ ਗਈ। ਜਦੋਂ ਬੰਦੇ ਦੀ ਵਡਿਆਈ ਹੋ ਜਾਏ ਉਦੋਂ ਹੰਕਾਰ ਵੀ ਆ ਜਾਂਦਾ ਕਈ। ਜਦੋਂ ਵਡਿਆਈ ਹੋਣ ਲੱਗ ਜਾਏ ਨਾ, ਵੱਡਾ ਦਾਨੀ ਹੈ, ਉਦੋਂ ਉਹਦਾ ਹੰਕਾਰ ਵਧਣ ਲੱਗ ਪੈਂਦਾ, ਮੇਰੇ ਵਿੱਚ ਤਾਂ ਜੀ ਆਹ ਗੁਣ ਹੈ, ਮੈਨੂੰ ਐਂ ਵਡਿਆਈ ਦੇ। ਉਹ ਜਦੋਂ ਰਾਜੇ ਦਾ ਹੰਕਾਰ ਵਧ ਗਿਆ, ਇੱਕ ਦਿਨ ਰੱਬ ਨੇ ਖੇਡ ਰਚੀ, ਸਿਖਰ ਦੁਪਹਿਰ ਦਾ ਵਕਤ, ਰਾਜਾ ਆਪਣੇ ਅਹਿਲਕਾਰ ਮੰਤਰੀਆਂ ਨਾਲ ਘੋੜਿਆਂ ਦੇ ਤਬੇਲੇ ਵੱਲ ਜਾ ਰਿਹਾ। ਸਾਹਮਣੇ ਇੱਕ ਸਾਧੂ ਆ ਗਿਆ ਬੰਦਗੀ ਵਾਲਾ। ਉਹਨੇ ਆਵਾਜ਼ ਦੇ ਕੇ ਕਿਹਾ, ਬਾਦਸ਼ਾਹ ਸਲਾਮਤ, ਸੁਣਿਆ ਤੂੰ ਬਹੁਤ ਵੱਡਾ ਦਾਨੀ ਹੈ, ਬਈ ਕੋਈ ਦਾਨ ਕਰ। ਤਾਂ ਉਹ ਰਾਜਾ ਗੁੱਸੇ 'ਚ ਬੋਲਿਆ, ਕਹਿੰਦਾ ਤੂੰ ਸੁਣਿਆ ਹੀ ਆ ਅਜੇ, ਦੂਰ ਦੂਰ ਤੱਕ ਲੋਕਾਂ ਨੂੰ ਪਤਾ ਕਿ ਮੈਂ ਦਾਨੀ ਹਾਂ, ਤੇ ਨਾਲੇ ਬਾਬਾ ਤੈਨੂੰ ਪਤਾ ਨਹੀਂ, ਮੈਂ ਦਾਨ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਕਰਨਾ, ਮੈਂ ਅੰਨ ਜਲ ਉਦੋਂ ਗ੍ਰਹਿਣ ਕਰਦਾ ਜਦੋਂ ਮੈਂ ਦਾਨ ਸਭ ਨੂੰ ਦੇ ਦਿੰਦਾ ਮੰਗਣ ਵਾਲਿਆਂ ਨੂੰ। ਹੁਣ ਤਾਂ ਸਿਖਰ ਦੁਪਹਿਰ ਹੋ ਗਈ, ਆਹ ਵਕਤ ਕੋਈ ਦਾਨ ਦੇਣ ਲੈਣ ਦਾ ਨਹੀਂ, ਮੈਂ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਦਾਨ ਕਰਦਾ। ਅੱਗੋਂ ਸਾਧੂ ਪਤਾ ਕੀ ਬੋਲਿਆ? ਉਹ ਕਹਿੰਦਾ ਫਿਰ ਤੂੰ ਕਾਹਦਾ ਰਾਜਾ ਹੋਇਆ? ਉਹਦੇ ਹੰਕਾਰ ਨੂੰ ਜੋ ਚੋਟ ਵੱਜਣੀ ਸੀ। ਕਹਿੰਦਾ ਫਿਰ ਤੂੰ ਕਾਹਦਾ ਰਾਜਾ ਹੋਇਆ? ਉਹ ਰਾਜਾ ਤਾਂ ਉਹ ਆ ਜਿਹਦੇ ਕੋਲ ਜਦੋਂ ਕੋਈ ਮੰਗਣ ਚੱਲ ਜਾਏ ਰਾਜਾ ਦਾਨ ਦਵੇ। ਜੇ ਤੂੰ ਸਿਖਰ ਦੁਪਹਿਰੇ ਦਾਨ ਨਹੀਂ ਕਰ ਸਕਦਾ, ਤੂੰ ਕਾਹਦਾ ਰਾਜਾ ਹੈ? ਉਹਨੂੰ ਗੁੱਸਾ ਲੱਗਾ, ਕ੍ਰੋਧ ਵਿੱਚ ਆ ਗਿਆ, ਕਹਿੰਦਾ ਤੈਨੂੰ ਦਾਨ ਚਾਹੀਦਾ? ਉਹ ਸਾਧੂ ਨੇ ਕਿਹਾ ਹਾਂ ਬਈ ਦਾਨ ਮੰਗ ਰਿਹਾ, ਜੋ ਤੇਰੇ ਕੋਲ ਆ ਰਾਜਾ ਦਾਨ ਕਰ। ਰਾਜੇ ਨੇ ਗੁੱਸੇ ਵਿੱਚ ਆਪਣੇ ਨੌਕਰ ਨੂੰ ਕਿਹਾ, ਅਹਿਲਕਾਰ ਨੂੰ, ਕਹਿੰਦਾ ਘੋੜੇ ਦੀ ਲਿੱਦ ਚੁੱਕ ਕੇ ਇਹਦੀ ਝੋਲੀ 'ਚ ਪਾ ਦੇ। ਉਹਨੇ ਘੋੜੇ ਦੀ ਗੰਦਗੀ ਬੁੱਕ ਭਰਿਆ, ਸਾਧੂ ਦੀ ਝੋਲੀ ਵਿੱਚ ਪਾ ਦਿੱਤਾ। ਸਾਧੂ ਨੇ ਅਲੱਖ ਨਿਰੰਜਣ ਕਹਿ ਕੇ ਖੁਸ਼ ਹੋ ਕੇ ਹੱਸਦਾ ਸਾਧੂ ਚਲਾ ਗਿਆ। ਸਾਧੂ ਉੱਤੇ ਕੋਈ ਅਸਰ ਨਹੀਂ ਹੋਇਆ, ਉਸ ਮਹਾਤਮਾ ਉੱਤੇ ਕੋਈ ਅਸਰ ਨਹੀਂ ਹੋਇਆ ਗੱਲ ਦਾ। ਕਿਉਂ ਭਾਈ? ਸਾਧੂ ਉਹ ਹੈ ਜਿਹਦੇ ਉੱਤੇ ਨਿੰਦਿਆ ਉਸਤਤ ਦਾ ਕੋਈ ਅਸਰ ਨਹੀਂ ਹੁੰਦਾ।
ਉਹਨੂੰ ਕੋਈ ਮਾੜਾ ਵੀ ਕਹਿ ਦੇ, ਉਹਦੇ ਤੇ ਅਸਰ ਨਹੀਂ ਹੁੰਦਾ ਕਦੇ। ਜਦੋਂ ਉਹ ਸਾਧੂ ਚਲਾ ਗਿਆ ਲਿੱਦ ਲੈ ਕੇ, ਉਹਨੇ ਲਿਜਾ ਕੇ ਜੰਗਲ ਵਿੱਚ ਜਿੱਥੇ ਉਹਦੀ ਕੁੱਲੀ ਉੱਥੇ ਉਹ ਰੱਖ ਦਿੱਤੀ। ਸਾਲ ਲੰਘਦਿਆਂ ਲੰਘਦਿਆਂ 2 ਲੰਘ ਗਏ, 4 ਲੰਘ ਗਏ, 10 ਸਾਲ ਲੰਘ ਗਏ। 10 ਸਾਲਾਂ ਬਾਅਦ ਰਾਜੇ ਦਾ ਸਰੀਰ ਵੀ ਬਿਰਧ ਹੋਣ ਲੱਗ ਪਿਆ, ਪਰ ਉਹਨੂੰ ਲੋਕ ਦਾਨੀ ਛਤਰਪਤ ਰਾਜਾ ਕਹਿੰਦੇ ਸੀ। ਸਾਧ ਸੰਗਤ, ਜਦੋਂ ਉਹ ਸ਼ਿਕਾਰ ਖੇਡਦਿਆਂ ਖੇਡਦਿਆਂ ਇੱਕ ਦਿਨ ਜੰਗਲ ਵਿੱਚ ਬੇਹੋਸ਼ ਹੋ ਕੇ ਡਿੱਗ ਪਿਆ। ਘੋੜੇ ਤੋਂ ਉਹਨੂੰ ਚੱਕਰ ਆਇਆ, ਬੇਹੋਸ਼ ਹੋ ਕੇ ਡਿੱਗ ਪਿਆ। ਰੌਲਾ ਪੈ ਗਿਆ, ਰਾਜਾ ਡਿੱਗ ਪਿਆ। ਇੰਨੇ ਨੂੰ ਸਾਧੂ ਜੰਗਲ ਵਿੱਚੋਂ ਲੰਘ ਰਿਹਾ ਸੀ, ਉਹਨੇ ਕਟੋਰਾ ਭਰਿਆ ਹੋਇਆ ਪਾਣੀ ਦਾ ਲਿਜਾ ਕੇ ਰਾਜੇ ਕੋਲ ਛਿੱਟਾ ਦਿੱਤਾ ਮੂੰਹ ਤੇ। ਰਾਜੇ ਨੂੰ ਹੋਸ਼ ਆਈ, ਰਾਜੇ ਨੂੰ ਪਾਣੀ ਪਿਲਾਇਆ ਤੇ ਉਹ ਕਹਿੰਦਾ, ਮੇਰੀ ਜਾਨ ਕਿਹਨੇ ਬਚਾਈ ਆ, ਮੈਨੂੰ ਪਾਣੀ ਕਿਹਨੇ ਪਿਲਾਇਆ? ਕਹਿੰਦੇ ਸਾਧੂ ਨੂੰ। ਸਾਧੂ ਕਹਿੰਦਾ, ਆਓ ਜੀ, ਥੋੜ੍ਹੀ ਦੇਰ ਮੇਰੀ ਕੁੱਲੀ ਵਿੱਚ ਆਰਾਮ ਕਰ ਲਓ। ਰਾਜਨ, ਤੁਹਾਨੂੰ ਚੱਕਰ ਆ ਗਏ, ਤੁਸੀਂ ਬੇਹੋਸ਼ ਹੋ ਗਏ ਹੋ, ਥੋੜ੍ਹੀ ਦੇਰ ਆਰਾਮ ਕਰੋ। ਉਹ ਰਾਜੇ ਨੂੰ ਆਪਣੀ ਕੁੱਲੀ ਵਿੱਚ ਲੈ ਗਿਆ। ਜਦੋਂ ਉਹ ਜੰਗਲ ਵਿੱਚ ਕੁੱਲੀ ਵਿੱਚ ਲੈ ਕੇ ਗਿਆ, ਆਲੇ ਦੁਆਲੇ ਰਾਜੇ ਨੇ ਵੇਖਿਆ ਲਿੱਦ ਦਾ ਢੇਰ ਲੱਗਾ ਹੋਇਆ। ਉਹਨੇ ਕਿਹਾ, ਐਡਾ ਵੱਡਾ ਗੰਦਗੀ ਦਾ ਢੇਰ, ਇਹ ਘੋੜਿਆਂ ਦੀ ਲਿੱਦ ਦਾ ਢੇਰ ਲੱਗਾ ਹੋਇਆ। ਉਹ ਸਾਧੂ ਨੂੰ ਪੁੱਛਦਾ, ਕਿਸੇ ਹੋਰ ਰਾਜੇ ਦੀ ਰਿਆਸਤ ਹੈ ਇੱਥੇ? ਉਹਨੇ ਕਿਹਾ, ਨਹੀਂ ਰਾਜਨ, ਕਿਸੇ ਰਾਜੇ ਦੀ ਰਿਆਸਤ ਨਹੀਂ। ਕਹਿੰਦਾ, ਜੇ ਰਾਜੇ ਦੀ ਰਿਆਸਤ ਨਹੀਂ, ਆ ਘੋੜਿਆਂ ਦੀ ਲਿੱਦ ਦਾ ਢੇਰ ਕਿਵੇਂ ਲੱਗਾ ਹੋਇਆ ਹੈ? ਸਾਧੂ ਨੇ ਹੱਸ ਕੇ ਕਿਹਾ, ਰਾਜਨ ਯਾਦ ਕਰ, ਇਹ ਤੇਰਾ ਹੀ ਦਿੱਤਾ ਹੋਇਆ ਦਾਨ ਹੈ, ਜਿਹੜਾ ਤੂੰ ਹੰਕਾਰ ਤੇ ਕ੍ਰੋਧ ਵਿੱਚ ਬੁਰਾ ਬੋਲ ਕੇ ਦਾਨ ਦਿੱਤਾ ਸੀ। ਦਿੱਤਾ ਹੋਇਆ ਦਾਨ 10 ਗੁਣਾ ਫਲਦਾ, ਤੇਰਾ ਦਿੱਤਾ ਦਾਨ ਫਲ ਗਿਆ, ਇਹ ਲਿੱਦ ਦਾ ਢੇਰ ਤਾਂ ਲੱਗਾ ਹੋਇਆ। ਤੇ ਹੁਣ ਉਹ ਰਾਜਾ ਪੁੱਛਦਾ, ਕਹਿੰਦਾ ਜੀ ਫਿਰ ਇਹਦਾ ਕੀ ਹੋਏਗਾ? ਸਾਧੂ ਕਹਿੰਦਾ, ਤੇਰਾ ਦਿੱਤਾ ਦਾਨ ਤੈਨੂੰ ਹੀ ਖਾਣਾ ਪੈਣਾ। ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਏ। ਭਾਈ ਜੋ ਬੀਜਿਆ ਉਹ ਵੱਢਣਾ ਪੈਂਦਾ। ਕਹਿੰਦੇ ਤੇਰਾ ਦਿੱਤਾ ਦਾਨ ਤੈਨੂੰ ਖਾਣਾ ਪਏਗਾ, ਕਿਉਂਕਿ ਕੀਤੇ ਹੋਏ ਕਰਮ ਬੰਦੇ ਨੂੰ ਭੋਗਣੇ ਪੈਂਦੇ ਨੇ। ਇਹਨੂੰ ਮਹਾਰਾਜ ਦੀ ਬਾਣੀ ਨੇ ਕਿਹਾ, ਕਤਕ ਕਰਮ ਕਮਾਵਣੇ, ਪੜੋ, ਦੋਸ਼ ਨਾ ਕਾਊ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਜਦੋਂ ਰਾਜੇ ਨੂੰ ਕਿਹਾ ਤੇਰਾ ਦਿੱਤਾ ਤੈਨੂੰ ਖਾਣਾ ਪੈਣਾ, ਕਹਿੰਦਾ ਮੈਂ ਕਿਵੇਂ ਖਾਵਾਂਗਾ? ਉਹ ਸਾਧੂ ਕਹਿੰਦਾ ਆਹ ਜਨਮ ਤੇਰਾ ਮੁੱਕਣ ਵਾਲਾ ਹੀ ਹੈ, ਬੁੱਢਾ ਹੋ ਚੱਲੇ, 10-20 ਸਾਲ ਹੋਰ ਰਾਜ ਕਰ ਲਏਗਾ, ਮਰਨ ਤੋਂ ਬਾਅਦ ਤੈਨੂੰ ਜੂਨ ਮਿਲਣੀ ਹੈ ਗੰਦਗੀ ਦੇ ਕੀੜੇ ਦੀ, ਇਸੇ ਢੇਰ ਵਿੱਚ ਤੂੰ ਪੈਦਾ ਹੋਣਾ, ਕੀੜਾ ਬਣ ਕੇ ਗੰਦਗੀ ਖਾਏ, ਜਿੰਨੀ ਦੇਰ ਇਹ ਢੇਰ ਗੰਦਗੀ ਦਾ ਲਿੱਦ ਦਾ ਮੁੱਕਦਾ ਨਹੀਂ, ਤੈਨੂੰ ਵਾਰ-ਵਾਰ ਗੰਦਗੀ ਦਾ ਕੀੜਾ ਬਣਨਾ ਪੈਣਾ। ਜਿਹਨੂੰ ਮਹਾਰਾਜ ਨੇ ਕਿਹਾ ਕੀਟਾਂ ਅੰਦਰ ਕੀਟ, ਭਾਈ ਕੀੜਿਆਂ ਦਾ ਕੀੜਾ ਗੰਦਗੀ ਦਾ ਕੀੜਾ ਬਣਨਾ।
ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਜਦੋਂ ਕਿਸੇ ਦੇ ਮੱਥੇ ਦੋਸ਼ ਧਰਿਆ ਜਾਂਦਾ, ਉਹਨੂੰ ਗੰਦਗੀ ਦਾ ਕੀੜਾ ਬਣਾਇਆ ਜਾਂਦਾ। ਕਹਿੰਦੇ ਰਾਜਨ, ਇਹ ਤੈਨੂੰ ਹੀ ਸਭ ਕੁਝ ਖਾਣਾ ਪੈਣਾ, ਕਿਉਂਕਿ ਜਿਸ ਕੈ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਆਨ। ਕਹਿੰਦੇ ਭਾਈ ਇਹ ਨਰਕ ਹੈ, ਤੈਨੂੰ ਗੰਦਗੀ ਦਾ ਕੀੜਾ ਬਣਨਾ ਪੈਣਾ। ਉਨੇ ਜਨਮ ਕੀੜਾ ਬਣੀ ਜਾਂ ਜਿੰਨੀ ਦੇਰ ਗੋਹਾ ਮੁੱਕਦਾ ਨਹੀਂ ਘੋੜਿਆਂ ਦਾ। ਹੱਥ ਜੋੜ ਕੇ ਬਹਿ ਗਿਆ, ਕਹਿੰਦਾ ਜੀ ਮੇਰੀ ਮੁਕਤੀ ਕਰੋ, ਮੇਰਾ ਗੁਨਾਹ ਬਖਸ਼ੋ, ਮੈਨੂੰ ਇਸ ਪਾਪ ਤੋਂ ਬਚਾਓ। ਮੈਂ ਜੂਨਾਂ ਲੈ ਕੇ, ਜਨਮ ਲੈ ਕੇ ਕੀੜਾ ਨਹੀਂ ਗੰਦਗੀ ਦਾ ਬਣਨਾ ਚਾਹੁੰਦਾ, ਮੇਰਾ ਭਲਾ ਕਰੋ। ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਜਮ ਤੇ ਛੁਟੈ। ਸਾਧੂ ਨੂੰ ਦਇਆ ਆ ਗਈ, ਉਹਨੇ ਕਿਹਾ ਰਾਜਨ ਤੇਰੀ ਖਲਾਸੀ ਹੋ ਸਕਦੀ ਹੈ, ਪਰ ਸ਼ਰਤ ਇੱਕ ਹੈ, ਕੰਮ ਤੂੰ ਕਰੇ ਚੰਗੇ ਤੇ ਤੇਰੀ ਹੋਵੇ ਨਿੰਦਿਆ। ਜਿਹੜਾ ਜਿਹੜਾ ਤੇਰੀ ਨਿੰਦਿਆ ਕਰੇਗਾ, ਉਨਾ ਉਨਾ ਤੇਰਾ ਕੀਤਾ ਕਰਮ ਕੱਟਿਆ ਜਾਏਗਾ। ਇੱਕ ਵਾਰ ਆਖੋ ਸਤਨਾਮ ਸ੍ਰੀ। ਇਹਦਾ ਮਤਲਬ ਨਿੰਦਿਆ ਕਰਨ ਨਾਲ ਆਪਾਂ ਕਿਸੇ ਦਾ ਦੋਸ਼ ਆਪਣੇ ਸਿਰ ਲੈ ਲੈਂਦੇ ਹਾਂ। ਕਹਿੰਦੇ ਜਿਵੇਂ ਜਿਵੇਂ ਤੇਰੀ ਨਿੰਦਿਆ ਹੋਏਗੀ, ਤਿਵੇਂ ਤਿਵੇਂ ਤੇਰਾ ਇਹ ਸਭ ਕੁਝ ਘਟੇਗਾ, ਤਿਵੇਂ ਤਿਵੇਂ ਤੇਰਾ ਇਹ ਗੰਦਗੀ ਦਾ ਜਿਹੜਾ ਢੇਰ ਹੈ ਉਹ ਘਟਣਾ। ਜਿਵੇਂ ਜਿਵੇਂ ਗੰਦਗੀ ਦਾ ਢੇਰ ਘਟਣਾ, ਤੇਰਾ ਕਰਮ ਕੱਟਿਆ ਜਾਣਾ। ਹੁਣ ਉਹ ਰਾਜਾ ਕਹਿੰਦਾ ਜੀ ਮੈਂ ਨਿੰਦਿਆ ਕਿਵੇਂ ਹੋਵੇ? ਕਹਿੰਦੇ ਚੰਗੇ ਕੰਮ ਕਰ, ਲੋਕਾਂ ਵਿੱਚ ਐਂ ਲੱਗੇ ਮਾੜਾ ਕੰਮ ਕਰਦਾ। ਰਾਜਾ ਧਰਮੀ ਬਣ ਗਿਆ, ਲੋਕਾਂ ਦਾ ਭਲਾ ਕਰਨ ਲੱਗ ਪਿਆ, ਪਰ ਜਾਣ ਬੁੱਝ ਕੇ ਸ਼ਰਾਬੀ ਹੋਣ ਦਾ ਢੋਂਗ ਕਰੇ, ਲੋਕਾਂ ਵਿੱਚ ਮਾੜਾ ਪ੍ਰਭਾਵ, ਲੋਕ ਕਹਿਣ ਉਹ ਸ਼ਰਾਬੀ ਹੋ ਗਿਆ। ਰਾਜਾ ਜਾਣ ਬੁੱਝ ਕੇ ਕਿਸੇ ਨੂੰ ਉਹਨੂੰ ਮਾੜਾ ਬੋਲੇ, ਕਦੇ ਕਿਸੇ ਉੱਤੇ ਕੋਈ ਕਵੇ ਇਹਦੇ ਲੱਤਾਂ ਮਾਰੋ, ਉਹ ਆਪਣਾ ਜ਼ੁਲਮ ਕਰਨ ਲੱਗ ਪਿਆ, ਲੋਕ ਉਹਦੀ ਨਿੰਦਿਆ ਕਰਨ ਲੱਗ ਪਏ। ਜਿਹਨੂੰ ਮਾੜਾ ਕਹਿਣਾ ਉਹਦੀ ਜਾ ਕੇ ਰਾਤ ਨੂੰ ਮਦਦ ਕਰਨੀ ਰਾਜੇ, ਜਿਹਦੇ ਉੱਤੇ ਕੋਈ ਜ਼ੁਲਮ ਕਰਨਾ ਰਾਜੇ ਨੇ ਜਾ ਕੇ ਮਾਫੀ ਮੰਗਣੀ ਰਾਤ ਨੂੰ। ਦਿਨੇ ਲੋਕਾਂ ਨੇ ਉਹਨੂੰ ਕਰਮ ਵੇਖ ਕੇ ਉਹਦੀ ਨਿੰਦਿਆ ਕਰਨ ਲੱਗ ਪਏ। ਉਹਦੀ ਇੰਨੀ ਕੁ ਨਿੰਦਿਆ ਹੋਈ, ਅਜੇ ਰਾਜੇ ਦੀ ਨਿੰਦਿਆ ਵੱਧ ਗਈ। ਲੋਕੀ ਕਹਿਣ ਲੱਗ ਪਏ ਬੁੱਢੇ ਵੇਲੇ ਮੱਤ ਮਾਰੀ ਗਈ ਹੈ, ਰਾਜਾ ਵੇਖੋ ਇਹ ਦਾਨੀ ਸੀ, ਇਹ ਕੀ ਬਣ ਗਿਆ? ਐਡਾ ਵੱਡਾ ਦਾਨੀ ਰਾਜਾ ਪਾਪ ਕਰਨ ਲੱਗ ਪਿਆ, ਐਡਾ ਵੱਡਾ ਦਾਨੀ ਰਾਜਾ ਮਾੜੇ ਕਰਮ ਕਰਨ ਲੱਗ ਪਿਆ, ਐਡਾ ਵੱਡਾ ਦਾਨੀ ਰਾਜਾ ਸ਼ਰਾਬ ਪੀਣ ਲੱਗ ਪਿਆ। ਜਦੋਂ ਐਦਾਂ ਨਿੰਦਿਆ ਹੋਣ ਲੱਗ ਪਈ, ਉਹਦੇ ਕਰਮ ਕੱਟੇ ਜਾਣ ਲੱਗ ਪਏ।
ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਭਾਈ ਨਿੰਦਾ ਹਮਰੀ ਪ੍ਰੇਮ ਪਿਆਰ, ਨਿੰਦਾ ਹਮਰਾ ਕਰੇ ਉਧਾਰ। ਜੇ ਕੋਈ ਨਿੰਦਾ ਕਰੇ ਕਿਸੇ ਦੀ, ਜਿਹਦੀ ਹੋ ਰਹੀ ਉਹਦਾ ਉਧਾਰ ਹੋ ਜਾਂਦਾ ਨਿੰਦਾ। ਇਸ ਲਈ ਨਿੰਦਿਆ ਕਰਨੀ ਨਹੀਂ ਹੈ। ਜਦੋਂ ਲੋਕੀ ਰਾਜੇ ਦੀ ਨਿੰਦਿਆ ਕਰਨ ਲੱਗੇ, ਉਹਦੇ ਕਰਮ ਘਟਣ ਲੱਗ ਪਏ। 3 ਕੁ ਮਹੀਨਿਆਂ ਬਾਅਦ ਰਾਜਾ ਜੰਗਲ ਵਿੱਚ ਵਾਪਸ ਗਿਆ। ਜਾ ਕੇ ਕੀ ਵੇਖਦਾ, ਕਹਿੰਦੇ ਲਿੱਦ ਦਾ ਸਾਰਾ ਢੇਰ ਖਤਮ ਹੋ ਗਿਆ। ਪਰ ਹੈਰਾਨੀ ਦੀ ਹੱਦ ਨਾ ਰਹੀ, ਇੱਕ ਬੁੱਕ ਲਿੱਦ ਦਾ ਅਜੇ ਵੀ ਪਿਆ। ਸਾਰਾ ਢੇਰ ਲਿੱਦ ਦਾ ਕਰਮ ਕੱਟੇ ਗਏ, ਇੱਕ ਬੁੱਕ ਉਹ ਘੋੜੇ ਦੇ ਗੋਹੇ ਦਾ ਲਿੱਦ ਦਾ ਅਜੇ ਵੀ ਪਿਆ। ਹੁਣ ਹੱਥ ਜੋੜ ਕੇ ਕਹਿੰਦਾ, ਸਾਧੂ ਮਹਾਰਾਜ, ਇੰਨੀ ਕੁ ਲਿੱਦ ਕਿਉਂ ਬਚ ਗਈ? ਉਹ ਸਾਧੂ ਬੋਲਿਆ, ਕਹਿੰਦਾ ਇਹ ਤੇਰਾ ਹੀ ਦਿੱਤਾ ਦਾਨ ਹੈ, ਤੈਨੂੰ ਹੀ ਖਾਣਾ ਪੈਣਾ। ਵਧਿਆ ਹੋਇਆ ਕਰਮ ਕੱਟਿਆ ਗਿਆ ਨਿੰਦਿਆ ਨਾਲ, ਪਰ ਤੇਰਾ ਦਿੱਤਾ ਦਾਨ ਇੱਕ ਬੁੱਕ ਜਿਹੜਾ ਮੈਨੂੰ ਦਿੱਤਾ ਸੀ ਇਹ ਬਚ ਗਿਆ, ਇਹ ਹੁਣ ਤੈਨੂੰ ਹੀ ਖਾਣਾ ਪੈਣਾ। ਹੱਥ ਜੋੜ ਕੇ ਕਹਿੰਦਾ ਜੀ ਇਹਦੇ ਤੋਂ ਵੀ ਕਿਸੇ ਤਰ੍ਹਾਂ ਖਲਾਸੀ ਹੋ ਜਾਏ ਮਹਾਰਾਜ, ਇਹ ਵੀ ਨਾ ਖਾਣਾ ਪਵੇ, ਇੰਨਾ ਕਿ ਇੱਕ ਬੁੱਕ ਲਿੱਦ ਦਾ ਵੀ ਖਾਣਾ ਨਾ ਪਵੇ, ਮੇਰਾ ਭਲਾ ਕਰੋ। ਸਾਧੂ ਨੇ ਫਿਰ ਇੱਕ ਰਾਹ ਦੱਸਿਆ, ਕਹਿੰਦੇ ਤੇਰੇ ਰਾਜ ਵਿੱਚ ਨਾ ਇੱਕ ਨਾਮ ਜਪਣ ਵਾਲੀ, ਬੰਦਗੀ ਕਰਨ ਵਾਲੀ ਮਾਈ ਰਹਿੰਦੀ ਹੈ, ਉਹਦੀ ਬਿਰਧ ਅਵਸਥਾ ਹੈ, ਉਹਨੇ ਬੰਦਗੀ ਬੜੀ ਕੀਤੀ ਹੈ, ਉਹਨੇ ਤੇਰੀ ਨਿੰਦਿਆ ਨਹੀਂ ਕੀਤੀ। ਜੇ ਕਿਤੇ ਉਹ ਨਾਮ ਜਪਣ ਵਾਲੀ ਮਾਈ ਤੇਰੀ ਨਿੰਦਿਆ ਕਰਦਾ ਨਾ, ਤੇਰਾ ਕਰਮ ਕੱਟਿਆ ਜਾ। ਜੇ ਕੋਈ ਨਾਮ ਜਪਣ ਵਾਲੀ ਤੇਰੀ ਨਿੰਦਿਆ ਕਰਦਾ, ਉਹ ਮਾਈ ਜਿਹੜੀ ਹੈ, ਤੇਰਾ ਕਰਮ ਕੱਟਿਆ ਜਾਣ। ਆ ਹੁਣ ਬੇਨਤੀ ਸਮਝਿਓ, ਬਾਣੀ ਪੜ੍ਹਨ ਵਾਲਾ, ਨਾਮ ਜਪਣ ਵਾਲਾ ਕਿਸੇ ਦੀ ਨਿੰਦਿਆ ਕਰਦਾ, ਜਿਹਦੀ ਨਿੰਦਿਆ ਕਰੋਗੇ ਉਹਦਾ ਕਰਮ ਕੱਟਿਆ ਜਾਂਦਾ, ਤੇ ਜਿਹੜਾ ਨਾਮ ਜਪ ਕੇ ਨਿੰਦਿਆ ਕਰਦਾ ਉਹਦਾ ਨਾਮ ਕੱਟਿਆ ਜਾਂਦਾ, ਉਹਦਾ ਜਪ ਤਪ ਘਟ ਜਾਂਦਾ। ਕਹਿੰਦੇ ਉਹ ਮਾਈ ਆ ਬੰਦਗੀ ਕਰਨ ਵਾਲੀ, ਉਹਨੇ ਤੇਰੀ ਨਿੰਦਿਆ ਨਹੀਂ ਕੀਤੀ, ਜੇ ਉਹ ਨਿੰਦਿਆ ਕਰੇ ਤੇਰਾ ਕਰਮ ਕੱਟਿਆ ਜਾਣਾ, ਉਹਦੀ ਬੰਦਗੀ ਵਿੱਚੋਂ ਕੱਟ ਲੱਗ ਜਾਣਾ। ਜੇ ਉਹ ਬੰਦਗੀ ਕਰਨ ਵਾਲੀ ਤੇਰੀ ਨਿੰਦਿਆ ਕਰੇ ਤੇਰਾ ਭਲਾ ਹੋ ਸਕਦਾ। ਕਹਿੰਦਾ ਜੀ ਪਤਾ ਦੱਸੋ। ਸਾਧੂ ਨੇ ਉਹ ਮਾਈ ਦਾ ਪਤਾ ਦੱਸ ਦਿੱਤਾ। ਹੁਣ ਉਹ ਰਾਜਾ ਨਾ ਘੋੜੇ ਤੇ ਸਵਾਰ ਹੋ ਕੇ ਨਾਲ ਅਹਿਲਕਾਰ ਲੈ ਕੇ ਸ਼ਰਾਬੀਆਂ ਵਾਲਾ ਢੋਂਗ ਕਰਦਾ ਉਹ ਮਾਈ ਦੇ ਮਹੱਲੇ ਚਲਾ ਗਿਆ। ਬੁੱਢੜੀ ਮਾਈ ਦਾ ਗਰੀਬ ਜਿਹਾ ਘਰ ਹੈ, ਕੱਚੇ ਜਿਹੇ ਘਰਾਂ ਵਿੱਚ ਰਹਿੰਦੀ ਹੈ। ਪੁੱਛ ਪੁਛਾ ਕੇ ਰਾਜਾ ਚਲਾ ਗਿਆ, ਦੂਰ ਘੋੜੇ ਤੋਂ ਉਤਰਿਆ, ਸ਼ਰਾਬੀ ਹੋਣ ਦਾ ਢੋਂਗ ਕਰੇ, ਮਾਈ ਨੂੰ ਬੁਰਾ ਭਲਾ ਕਹਿੰਦਿਆਂ ਕਹਿੰਦਿਆਂ ਉਹਦੇ ਘਰ ਵੱਲ ਗਿਆ। ਜਾ ਕੇ ਉਹਦੇ ਕੱਚੇ ਕੋਠੇ ਦੇ ਵਿਹੜੇ ਦੇ ਕੱਚੇ ਦਰਵਾਜ਼ੇ ਨੂੰ ਲੱਤਾਂ ਮਾਰਨ ਲੱਗ ਪਿਆ। ਲੋਕੀ ਬਾਹਰ ਨਿਕਲ ਆਏ, ਦੇਖਣ ਲੱਗੇ ਕੌਣ ਆਇਆ ਕੌਣ ਆਇਆ। ਕਹਿੰਦੇ ਅਜੇ ਰਾਜਾ ਆਇਆ, ਸ਼ਰਾਬ ਪੀਤੀ ਹੋਈ ਹੈ। ਉਹ ਵਿਚਾਰੀ ਨਾਮ ਜਪਣ ਵਾਲੀ ਮਾਈ ਉਹਦੇ ਦਰਵਾਜ਼ੇ ਭੰਨੀ ਜਾਂਦਾ। ਉਹ ਨਾਮ ਜਪਣ ਵਾਲੀ ਮਾਈ ਹੈ, ਉਹਨੂੰ ਮਾੜਾ ਕਹੀ ਜਾਂਦਾ, ਉਹਦੇ ਦਰਵਾਜ਼ੇ ਭੰਨਦਾ। ਉਹ ਰਾਜਾ ਜਾਣ ਬੁੱਝ ਕੇ ਉਹਦੇ ਦਰਵਾਜ਼ੇ ਲੱਤਾਂ ਮਾਰੇ, ਮਾੜਾ ਭਲਾ ਬੋਲੇ, ਤੇ ਉਹ ਮਾਈ ਨੇ ਦਰਵਾਜ਼ਾ ਨਹੀਂ ਖੋਲ੍ਹਿਆ।
ਉੱਚੀ ਉੱਚੀ ਕਹਿੰਦਾ, ਮਾਈ ਦਰਵਾਜ਼ਾ ਖੋਲ੍ਹ। ਜਾਣ ਬੁੱਝ ਕੇ ਸ਼ਰਾਬੀ ਹੋਣ ਦਾ ਢੋਂਗ ਕਰੇ। ਜਦੋਂ ਦਰਵਾਜ਼ੇ 'ਚ ਲੱਤਾਂ ਮਾਰਨੋਂ ਅਜੇ ਰਾਜਾ ਨਾ ਹਟਿਆ, ਕਿੰਨੇ ਚਿਰ ਬਾਅਦ ਉਹ ਬੁੱਢੜੀ ਮਾਈ ਨੇ ਦਰਵਾਜ਼ਾ ਖੋਲ੍ਹਿਆ। ਰਾਜੇ ਦੇ ਮਨ 'ਚ ਆਇਆ ਵੀ ਹੁਣ ਮੇਰੀ ਨਿੰਦਿਆ ਕਰੇਗੀ, ਹੁਣ ਮੈਨੂੰ ਕਹੇਗੀ ਇਹ ਮਾੜਾ ਆ, ਹੁਣ ਮੈਨੂੰ ਬੁਰਾ ਬੋਲੇਗੀ, ਇਹ ਮੈਨੂੰ ਬੁਰਾ ਬੋਲੇ, ਮੇਰਾ ਕਰਮ ਕੱਟਿਆ ਜਾਏ। ਜਦੋਂ ਮਾਈ ਨੇ ਦਰਵਾਜ਼ਾ ਖੋਲ੍ਹਿਆ, ਉਹ ਬੁੱਢੜੀ ਮਾਈ ਹੱਸ ਕੇ ਪਤਾ ਕੀ ਬੋਲੀ? ਕਹਿੰਦੀ, ਰਾਜਨ, ਤੇਰੇ ਹਿੱਸੇ ਦੀ ਲਿੱਦ ਮੈਂ ਨਹੀਂਓ ਖਾਣੀ, ਤੈਨੂੰ ਖਾਣੀ ਪਏਗੀ, ਜਾ ਚਲਾ ਜਾ। ਤੇਰੇ ਹਿੱਸੇ ਦੀ ਲਿੱਦ ਮੈਂ ਨਹੀਂ ਖਾਣੀ, ਜਾ ਚਲਾ ਜਾ, ਮੈਂ ਤੇਰੀ ਨਿੰਦਿਆ ਨਹੀਂ ਕਰਨੀ। ਬਸ ਇੰਨਾ ਸੁਣ ਕੇ ਚਰਨਾਂ 'ਚ ਢਹਿ ਪਿਆ। ਕਹਿੰਦਾ, ਬੰਦਗੀ ਇੰਨੀ ਤੈਨੂੰ ਅੰਤਰਜਾਮਤਾ ਹੋ ਗਈ, ਮੇਰੇ ਬਾਰੇ ਸਭ ਕੁਝ ਪਤਾ ਹੈ। ਉਹਨੇ ਕਿਹਾ, ਜਾ ਰਾਜਨ, ਇਸ ਤੋਂ ਪਹਿਲਾਂ ਕਿ ਅਗਲੇ ਜਨਮ ਵਿੱਚ ਕੀੜਾ ਬਣ ਕੇ ਖਾਣਾ ਪਏ, ਇਸੇ ਜਨਮ ਵਿੱਚ ਜਾ ਕੇ ਖਾ ਲਾ। ਰਾਜਾ ਹੁੰਦਿਆਂ ਹੋਇਆਂ ਦਿੱਤਾ ਹੋਇਆ ਦਾਨ, ਉਹ ਮਿੱਟੀ ਦਾ ਲਿੱਦ ਦਾ ਢੇਰ ਉਹਨੇ ਖਾਧਾ, ਨਾਲੇ ਰੋਇਆ। ਇਹਨੂੰ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਅਜੈ ਸੋ ਰੋਵੈ ਭਿਖਿਆ ਖਾਏ, ਐਸੀ ਦਰਗਾਹ ਮਿਲੈ ਸਜਾਏ। ਭਾਈ ਉਹ ਅਜੇ ਰਾਜਾ ਰੋਇਆ, ਨਾਲੇ ਉਹਨੇ ਦਿੱਤੀ ਭਿੱਖਿਆ ਖਾਧੀ। ਐਦਾਂ ਰੱਬ ਦੀ ਦਰਗਾਹ ਦੀ ਸਜ਼ਾ ਹੈ। ਨਾਮ ਜਪਣ ਵਾਲਾ ਬੰਦਾ ਨਿੰਦਿਆ ਨਾ ਕਰੇ ਕਿਸੇ, ਨਾਮ ਜਪਣ ਵਾਲਾ ਕਿਸੇ ਨੂੰ ਮਾੜਾ ਨਿੰਦਿਆ ਨਾ ਕਰੇ, ਮਾੜਾ ਨਾ ਕਵੇ। ਆਪਣੀ ਜ਼ੁਬਾਨ ਤੇ ਕੰਟਰੋਲ ਰੱਖਣਾ, ਚਾਰ ਦੋਸ਼ ਇਹਨਾਂ ਤੋਂ ਬਚ ਕੇ ਰਹਿਣਾ। ਫਿਰ ਥੋੜਾ ਜਪਿਆ ਨਾਮ, ਥੋੜੀ ਪੜ੍ਹੀ ਬਾਣੀ, ਥੋੜੀ ਕੀਤੀ ਸੇਵਾ ਵੀ ਸਫਲ।